ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਤੇ ਕਣਕਾਂ ਅੱਜ ਕੱਲ੍ਹ ਸਭ ਦੀਆਂ ਲਗਭਗ ਨਿਸਰ ਚੁੱਕੀਆਂ ਤੇ ਕਿਸਾਨ ਹੁਣ ਅੱਜ ਕੱਲ੍ਹ ਇਹ ਸੋਚ ਰਹੇ ਆ ਕਿ ਆਪਾਂ ਤੇਲੇ ਦੀ ਸਪਰੇਅ ਕਰੀਏ ਕਿ ਨਾ ਕਰੀਏ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਇਸ ਵਾਰ ਤੇਲੇ ਦੇ ਅਟੈਕ ਤੋਂ ਬਚਤ ਆ, ਕਿਉਂਕਿ ਕਈ ਕਿਸਾਨਾਂ ਦਾ ਕਹਿਣਾ ਕਿ ਇਸ ਵਾਰ ਪੱਛੋਂ ਹਵਾ ਚੱਲਦੀ ਰਹੀ ਹੈ, ਇਸ ਲਈ ਬਿਮਾਰੀਆਂ ਤੋਂ ਬਚਤ ਆ। ਆਪਾਂ ਵੀ ਅੱਜ ਕਣਕ ਨੂੰ ਪਾਣੀ ਲਗਾਇਆ ਸੀ ਤੇ ਵਿੱਚ ਵੀ ਦੇਖਿਆ ਕਣਕ ਦੇ ਕੋਈ ਕਿਤੇ ਤੇਲਾ ਨਜ਼ਰ ਨਹੀਂ ਆਇਆ, ਇਸ ਲਈ ਆਪਾਂ ਸਪਰੇਅ ਦਾ ਕੰਮ ਇੱਕ ਵਾਰੀ ਡਿਲੇ ਕਰਤਾ। ਸਾਥੀਓ, ਜੇਕਰ ਆਪਾਂ ਸਰਮਾਂ ਨੂੰ ਵੀ ਇਸ ਵਾਰ ਦੇਖੀਏ ਤਾਂ ਸਰ੍ਹੋਂ ਦੀ ਫਸਲਾਂ ਵੀ ਬਹੁਤ ਵਧੀਆ ਨੇ ਤੇ ਸਰਮਾਂ ਦੀਆਂ ਫਸਲਾਂ ਦੇ ਵਿੱਚ ਵੀ ਬਿਮਾਰੀ ਬਹੁਤ ਘੱਟ ਆ। ਇਹ ਆਪਣੇ ਗੁਆਂਢੀਆਂ ਦੀ ਸਪਰੇਅ ਆ, ਇਹਨਾਂ ਨੇ ਤਾਂ ਤੇਲੇ ਤੋਂ ਕਰੀ ਆ ਇੱਕ ਸਪਰੇਅ, ਕਹਿੰਦੇ ਵੀ ਵਿੱਚ ਫੰਗੀ ਸਾਈਡ ਦੇ ਰਲਾ ਕੇ ਇਹਨਾਂ ਨੇ ਸਪਰੇਅ ਕਰੀ ਆ ਤੇ ਸਰ੍ਹੋਂ ਭਾਰੀ ਆ। ਬਾਕੀ ਇਹਨਾਂ ਦਾ ਵੀ ਕਹਿਣਾ ਕਿ ਕੋਈ ਤੇਲਾ ਸਰ੍ਹੋਂ ਦੇ ਵਿੱਚ ਅਜੇ ਨਹੀਂ। ਇਹਨਾਂ ਤੋਂ ਇਲਾਵਾ ਸਾਥੀਓ, ਆਹ ਵੀ ਆਪਣੇ ਨਾਲ ਇੱਕ ਵੀਰ ਦੀ ਬੀਜੀ ਵੀ ਆ ਸਰ੍ਹੋਂ ਤੇ ਇਹਨਾਂ ਨੇ ਵੀ ਅੱਜ ਪਾਣੀ ਲਗਾਇਆ ਸਰ੍ਹੋਂ ਨੂੰ ਤੇ ਇਹ ਕਹਿੰਦੇ ਵੀ ਅਜੇ ਤੱਕ ਅਸੀਂ ਕੋਈ ਕਿਸੇ ਤਰ੍ਹਾਂ ਦੀ ਸਪਰੇਅ ਨਹੀਂ ਕੀਤੀ ਤੇ ਕਹਿੰਦੇ ਵੀ ਇਸ ਤਰ੍ਹਾਂ ਹੀ ਪੱਕ ਜੂ ਤੇ ਅਸੀਂ ਮਤਲਬ ਸਪਰੇਅ ਕਰਦੇ ਵੀ ਨਹੀਂ, ਕਿਉਂਕਿ ਸਰ੍ਹੋਂ ਦੇ ਵਿੱਚ ਜੋ ਆ ਦਾਣੇ ਬਣ ਚੁੱਕੇ ਆ। ਸਾਥੀਓ, ਇਹ ਹਰ ਇੱਕ ਨੂੰ ਹੀ ਹੁੰਦਾ ਕਿ ਸਪਰੇਅ ਕਰਨ ਤੋਂ ਜੇ ਬਚਿਆ ਜਾਵੇ, ਕਿਉਂਕਿ ਸਪਰੇਹਾਂ ਦਾ ਖਰਚ ਬਹੁਤ ਜ਼ਿਆਦਾ ਆਉਂਦਾ ਤੇ ਮਿਹਨਤ ਵੀ ਬਹੁਤ ਜ਼ਿਆਦਾ ਆਉਂਦੀ ਆ। ਇਸ ਤੋਂ ਇਲਾਵਾ ਇਸ ਵਾਰ ਆਹ ਬਰਸੀਨ ਖੜ੍ਹੀ ਆ, ਬਰਸੀਨ 'ਤੇ ਵੀ ਜ਼ਿਆਦਾ ਤੇਲਾ ਨਹੀਂ। ਤੇ ਮੇਰੇ ਘਰੇ ਸਬਜ਼ੀ ਲਗਾਈ ਹੋਈ ਆ, ਉਹਦੇ 'ਤੇ ਚੌਲਿਆਂ ਦੇ ਬੂਟਿਆਂ 'ਤੇ ਕੁਛ ਤੇਲਾ ਸੀਗਾ, ਪੱਤੇ ਮੁੜ ਚੁੱਕੇ ਸੀ, ਉਹਦੇ 'ਤੇ ਮੈਨੂੰ ਸਪਰੇਅ ਕਰਨੀ ਪਈ ਆ। ਬਾਕੀ ਸਾਥੀਓ, ਲਗਭਗ ਹਜੇ 10 ਦਿਨਾਂ ਦੇ ਵਿੱਚ, 12 ਦਿਨਾਂ ਦੇ ਵਿੱਚ ਕਣਕਾਂ ਦੇ ਵਿੱਚ ਅੱਗੇ ਜਾ ਕੇ ਦਾਣੇ ਬਣਨਗੇ ਤੇ ਪੱਕਾ ਤਾਂ ਆਪਾਂ ਫੇਰ ਹੀ ਇਹਦੇ ਬਾਰੇ ਕੁਛ ਕਹਿ ਸਕਦੇ ਹਾਂ। ਉਨੀ ਦੇਰ ਇਹਦਾ ਧਿਆਨ ਕਣਕ ਦਾ ਜ਼ਰੂਰ ਰੱਖਣਾ ਪਊਗਾ, ਕਿਉਂਕਿ ਬਿਮਾਰੀ ਵੀ ਕਈ ਵਾਰ ਇੱਕਦਮ ਅਟੈਕ ਕਰ ਦਿੰਦੀ ਅੱਜ ਕੱਲ੍ਹ। ਤੇ ਇਸ ਤੇਲੇ ਦੀ ਸਪਰੇਅ ਬਾਰੇ ਆਪਾਂ ਸਾਰੇ ਕਿਸਾਨ 90% ਲਗਭਗ ਜਾਣਦੇ ਹੀ ਆ ਕਿ ਜੋ ਕਿ ਅਕਟਾਰਾ ਸਪਰੇਅ ਆਪਾਂ ਕਰ ਸਕਦੇ ਹਾਂ, ਜਿਹਦਾ ਕਿ ਟੈਕਨੀਕਲ ਹੁੰਦਾ ਆਪਣਾ ਥਾਇਆ ਮੈਥਾਜ਼ਾਮ, ਤੇ ਇਹਦਾ ਆਪਾਂ ਸਪਰੇਅ ਆ ਜਿਹੜਾ ਕਰ ਸਕਦੇ ਹਾਂ। ਸਾਥੀਓ, ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਿਓ। ਧੰਨਵਾਦ।